ਸਾਰੀ ਦਿਹਾੜੀ ਕੰਮ ਕਰ ਕਰ ਥੱਕ ਗਈ ਆ। ਏਦਾਂ ਕਰਦੀ ਆਂ, ਹੁਣ ਸਾਂਝੇ ਘਰ 'ਚ ਹੁਣ ਨਹੀਂ ਕੰਮ ਹੁੰਦਾ, ਆਪਣਾ ਵੱਖਰਾ ਹੁੰਦੇ ਤਾਂ ਆਪਣਾ ਕਰਿਆ ਕਰਾਂਗੇ। ਸ਼ੇਰਾ ਹੁੰਦਾ ਨਾ, ਉਹਨਾਂ ਗੱਲ ਕਰ ਹੀ ਲੈਣੀ ਅੱਜ, ਬੜੇ ਦਿਨਾਂ ਦੀ ਮਨ 'ਚ ਗੱਲ ਆਉਣ ਡਈ ਆ। ਸ਼ੇਰਾ ਹੀ ਪਤਾ ਨਹੀਂ ਕਿੱਥੇ ਆ। ਤੁਸੀਂ ਕਿੱਥੋਂ ਆਏ ਆ?
ਕੀ ਕਰਨੀ ਆ?
ਕਰਨਾ ਕੀ, ਬੈਠੀ ਕੰਮ ਧੰਦਾ ਕਰਕੇ ਨਵੇੜ ਕੇ।
ਮੈਂ ਵੀ ਕੁਛ ਨਹੀਂ, ਤੈਨੂੰ ਦੱਸਿਆ ਹੈਗਾ, ਮੁੰਡੇ ਨਾਲ ਮਾੜਾ ਹਰਚ ਵਲ ਗਿਆ ਸੀ ਤੇ ਉਧਰੋਂ ਹੋ ਕੇ ਆਇਆ ਹੀ ਆ ਜੇ।
ਅੱਛਾ। ਤੇ ਮੇਰੀ ਗੱਲ ਸੁਣੋ।
ਹਾਂ। ਚਾਹ ਪਾਣੀ ਬਣਾਇਆ ਕਿ ਨਹੀਂ?
ਚਾਹ ਪਾਣੀ ਤਾਂ ਅਜੇ ਕੁੱਖ ਨਹੀਂ ਬਣਾਇਆ। ਪਹਿਲਾਂ ਤੁਸੀਂ ਮੇਰੀ ਗੱਲ ਸੁਣੋ, ਚਾਹ ਪਾਣੀ ਵੀ ਬਣਾ ਲੈਂਦੇ ਆ।
ਤਾਂ ਤੂੰ ਦੱਸ ਪਹਿਲਾਂ, ਕਿਹੜੀ ਗੱਲ ਸੁਣਾ ਤੇਰੀ?
ਮੈਂ ਤੇ ਇਹ ਕਹਿੰਨੀ ਆ, ਹੁਣ ਦੀਦੀ ਹੁਣਾਂ ਦੇ ਤਾਂ ਨਿਆਣੇ ਹੋ ਗਏ ਜਵਾਨ।
ਹਾਂ। ਆਹੋ।
ਤੇ ਖਰਚਾ ਪਾਣੀ ਸਾਰਾ ਹੁਣ ਇਹਨਾਂ ਦਾ ਤਾਂ ਵਧਣਾ ਹੀ ਆ।
ਹਾਂ।
ਤੇ ਆਪਣਾ ਤਾਂ ਨਿਆਣਾ ਜੇ ਨਿੱਕਾ ਜਿਹਾ ਵਾ। ਮੈਂ ਤੇ ਕਹਿੰਦੀ ਆਪਾਂ ਚੁੱਪ ਕਰਕੇ ਹੁਣ ਅੱਡ ਹੋ ਜਾਈਏ ਤੇ ਆਪਣਾ ਕਰਿਆ ਕਰੀਏ। ਨਾਲੇ ਮੇਰੇ ਤੋਂ ਨਹੀਂ ਸਾਂਝੇ ਘਰ 'ਚ ਹੁਣ ਇੰਨਾ ਕੰਮ ਹੁੰਦਾ, ਮੈਂ ਤੇ ਥੱਕ ਜਾਂਦੀ ਸਾਰਾ ਦਿਨ।
ਐ ਕਮਲੀ ਨਾ ਹੋਈ, ਇਹ ਤੇਰੇ ਮਨ ਚ ਕਿੱਦਾਂ ਵਿਚਾਰ ਆ ਗਿਆ ਅੱਡ ਹੋਣ ਵਾਲਾ?
ਇਹ ਗੱਲ ਤਾਂ ਮੇਰੇ ਮਨ 'ਚ ਬੜੇ ਹੀ ਦਿਨਾਂ ਦੀ ਆ, ਮੈਂ ਝੱਕਦੀ ਝੱਕਦੀ ਜੀ ਗੱਲ ਕਰਦੀ ਨਹੀਂ, ਪਰ ਅੱਜ ਮੈਂ ਕਰ ਹੀ ਦਿੱਤੀ ਤੁਹਾਡੇ ਲਾਗੇ।
ਉਹ ਸ਼ਦਣੇ, ਸਾਂਝੇ ਘਰ ਵਿੱਚ ਵੇਖ ਕਿੱਡਾ ਵਧੀਆ ਕੰਮ ਚੱਲਣ ਡਿਆ ਵਾ, ਚੱਲੀ ਜਾਂਦੇ। ਅੱਡ ਹੋ ਕੇ ਕੀ ਕਰਨਾ? ਅੱਡ ਹੀ ਹੋਣਾ ਮੁੜ ਕੇ ਗਾਂਹ ਜਾ ਕੇ।
ਮੈਂ ਇਹ ਕਹਿੰਦੀ ਵੀ ਚਲੋ ਸਾਂਝ ਪਿਆਲੀ ਜਿੰਨਾ ਚਿਰ ਨਿਭ ਗਈ ਨਿਭ ਗਈ, ਪਰ ਹੁਣ ਆਪਣਾ ਆਪਣਾ ਕਰੀਏ ਤੇ ਕਮਾਈਏ ਤੇ ਖਾਈਏ।
ਹਾਂ। ਮੈਂ ਤੇ ਰਾਜਿੰਦਰ ਤੈਨੂੰ ਇਹ ਗੱਲ ਕਹਿਣਾ ਵਾ ਵੀ ਜਿੰਨਾ ਚਿਰ ਸਾਂਝਾ ਘਰ ਚੱਲਦਾ ਵਧੀਆ ਚੱਲੀ ਜਾਂਦੀ ਏ, ਨਾ ਇਹ ਚੱਕਰ 'ਚ ਪਈਏ। ਅੱਡ ਹੋਵਾਂਗੇ, ਘਰ ਬਾਰ ਅੱਡ ਬਣਾਵਾਂਗੇ, ਕਿੰਨਾ ਖਲਾਰਾ ਪੈਣਾ, ਤੈਨੂੰ ਪਤਾ ਹੀ ਆ।
ਉਹ ਕਿਤੇ ਨਹੀਂ ਕੋਈ ਖਲਾਰਾ ਪੈਂਦਾ, ਅੱਜ ਨਹੀਂ ਤੇ ਕੱਲ ਇੱਕ ਨਾ ਇੱਕ ਦਿਨ ਤਾਂ ਹੋਣਾ ਹੀ ਆ। ਤੁਸੀਂ ਮੰਮੀ ਨਾਲ ਗੱਲ ਕਰਕੇ ਵੇਖੋ ਮੰਮੀ ਕੀ ਕਹਿੰਦੀ ਆ। ਬਾਕੀ ਮੈਨੂੰ ਲੱਗਦਾ ਮੰਮੀ ਨੇ ਸਾਡੇ ਵੱਲ ਹੀ ਸਾਈਡ ਲੈ ਲੈਣੀ ਆ। ਤੇ ਕੋਈ ਗੱਲ ਨਹੀਂ, ਸਭ ਦੁਨੀਆ ਹੀ ਹੁੰਦੀ ਹੈ ਇੱਥੇ, ਨਾਲੇ ਲੜਾਈ ਝਗੜਾ ਕਰਕੇ ਕੱਲ ਨੂੰ ਅੱਡ ਹੋਵਾਂਗੇ, ਅੱਜ ਸੁਲ੍ਹਾ ਸਫਾਈ ਨਾ ਹੋ ਜਾਂਦੇ ਆ, ਇਹ 'ਚ ਕਾਹਦੀ ਗੱਲ ਆ?
ਨਹੀਂ, ਉਹ ਤਾਂ ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਅੱਡ ਹੋਏ ਨਾ ਤੇ ਮੰਮੀ ਨੇ ਆਪਣਾ ਹਿੱਸਾ ਪੈਲੀ ਦਾ ਵੀ ਕੱਢਣਾ ਵਾ।
ਤੇ ਫਿਰ ਕੀ ਆ, ਮੰਮੀ ਨੇ ਹਿੱਸਾ ਪੈਲੀ ਦਾ ਕੱਢਣਾ ਵਾ ਤੇ ਮੰਮੀ ਰੱਖਾਂਗੇ ਆਪਾਂ ਆਪਣੇ ਨਾਲ ਤੇ ਆਪਣੇ ਨਾਲ ਦੋ ਹਿੱਸੇ ਹੋ ਜਾਣੇ ਆ। ਹੁਣ ਵੀਰ ਹੁਣਾਂ ਦਾ ਕਿੰਨਾ ਦਾ ਤਾਂ ਸਭ ਕੁਝ ਬਣਿਆ ਹੀ ਆ।
ਮੇਰੀ ਗੱਲ ਸੁਣ, ਜੇ ਮੰਮੀ ਨਾ ਸਾਡੇ ਵੱਲ ਹੋਈ, ਉਧਰ ਚਲ ਗਈ ਤੇ ਫੇਰ ਪੈਲੀ ਵੀ ਨਾਲ ਜਾਂਦੀ ਲੱਗਣੀ ਆ।
ਉਹ ਮੰਮੀ ਦਾ ਮੈਨੂੰ ਪਤਾ ਵਾ, ਮੰਮੀ ਦਾ ਦਿਲ ਸਾਡੇ 'ਚ ਜ਼ਿਆਦਾ ਖੁੱਭਦਾ ਵਾ, ਉਧਰੋਂ ਮੰਮੀ ਉਹਨਾਂ ਦੇ ਨਾਲ ਉੱਤੋਂ ਉੱਤੋਂ ਹੀ ਮਨ 'ਚੋਂ ਰਹਿੰਦੀ ਆ।
ਹਾਂ।
ਮੈਨੂੰ ਸਾਰਾ ਪਤਾ, ਮੰਮੀ ਨੇ ਆਪਣੀ ਪੱਖ ਲੈਣਾ ਵਾ।
ਚੱਲ ਵੇਖ ਲਾ ਫੇਰ, ਕਰ ਲੈਨੇ ਮੰਮੀ ਨਾਲ ਗੱਲ। ਮੰਮੀ ਨੂੰ ਮੈਂ ਕਹਿੰਦਾ ਕਿ ਮੰਮੀ ਇਦਾਂ ਅੱਡ ਹੋਣਾ ਵਾ ਤੇ ਸਾਂਝ ਪੈਲੀ ਨਾ ਹੋ ਜਾਈਏ।
ਆਹੋ, ਫੇਰ ਜੋ ਕੱਲ ਨੂੰ ਲੜਾਈਆਂ ਲੱਪੇ ਕਰਦੇ ਫਿਰਾਂਗੇ, ਅੱਜ ਸੁਲ੍ਹਾ ਸਫਾਈ ਨਾ ਹੋ ਜਾਂਗੇ ਵਧੀਆ ਵਾ। ਨਾਲੇ ਇਹ ਤੇ ਸਾਰੀ ਜੱਗੋ ਰੀਤ ਤੁਰਦੀ ਆਈ, ਅੱਡ ਲੋਕੀ ਤਾਂ ਹੁੰਦੇ ਹੀ ਆ ਸਭ।
ਮੈਂ ਵੱਡੇ ਵੀਰ ਨਾਲ ਵੀ ਕਰਦਾ ਨਾ ਗੱਲ।
ਆਹੋ, ਬਹਿ ਕੇ ਸਲਾਹ ਨਾਲ ਸਾਰੇ ਗੱਲ ਕਰਕੇ ਤਾਂ ਆਪੋ ਆਪਣਾ ਕਰ ਲੈਨੇ ਆਪਾਂ।
ਠੀਕ ਆ।
ਹਾਂ, ਤੇ ਬੈਠੋ ਤੁਸੀਂ, ਮੈਂ ਚਾਹ ਬਣਾ ਲਿਆਵਾਂ।
ਆਹੋ ਜਾ, ਮੈਂ ਮੂੰਹ ਧੋ ਲਾਂ ਤੇ ਕੋਈ ਨਹੀਂ, ਮੰਮੀ ਨਾਲ ਕਰਦਾ ਗੱਲ ਤੇ ਨਾਲੇ ਵੱਡੇ ਵੀਰ ਨਾਲ ਵੀ ਕਰਦਾ। ਚੰਗਾ।
ਆਹੋ, ਕਰੋ ਤੁਸੀਂ ਨਾਲੇ।
ਠੀਕ ਆ।
ਕਿਤੇ ਇਹਨਾਂ ਨੂੰ ਨਾ ਵਹੁਟੀਆਂ ਨੂੰ ਤੇ ਮਾਸਾ ਹੀ ਨਹੀਂ ਹੁੰਦਾ ਵੀ ਕਿਤੇ ਚੱਲ ਕਿਤੇ ਗਾਈ ਵਾਲੀ ਵੀ ਅਸੀਂ ਵੇਖ ਲਿਆ ਕਰੀਏ।
ਮੰਮੀ ਪੱਠੇ ਤੇ ਲਾਉਣ ਡੇ?
ਨਾ, ਗਾਂ ਨੂੰ ਮੈਂ ਕਿਹਾ ਫੀਡ ਮਾਸਾ ਪਾਉਣੀ ਆ, ਤੁਸੀਂ ਕਿਤੇ ਧਿਆਨ ਹੀ ਨਹੀਂ ਦੋਵੇਂ ਜਾਣੀਆਂ ਦਿੰਦੀਆਂ।
ਮੰਮੀ ਉਧਰ ਦਾ ਨਿਬੜੇ ਤੇ ਫੇਰ ਹੀ ਧਿਆਨ ਦਈਏ। ਨਾਲੇ ਚੰਗਾ ਹੈ ਤੁਸੀਂ ਇੱਥੇ ਟੱਕਰ ਗਏ, ਮੈਂ ਤੁਹਾਡੇ ਨਾਲ ਸਲਾਹ ਕਰਨੀ ਸੀ।
ਕਰ, ਕਿਹੜੀ ਸਲਾਹ ਕਰਨੀ?
ਐਤਕਾਂ ਨਾ ਮੇਰੇ ਕੋਲ ਪੈਸੇ ਥੋੜੇ ਆ, ਐਡਮਿਸ਼ਨ ਲੱਗਣੀ ਅੰਮ੍ਰਿਤ ਦੀ ਜ਼ਿਆਦਾ, ਤੇ ਤੁਸੀਂ ਏਦਾਂ ਕਰੋ, ਤੁਸੀਂ ਵੀ ਤਾਂ ਥੋੜੇ ਬਹੁਤੇ ਆਪਣੇ ਪੈਸੇ ਕੋਲ ਰੱਖਦੇ ਹੀ ਆ, ਤੇ ਮੈਨੂੰ ਦੇ ਦਿਓ ਹਾਂ ਥੋੜੇ ਜਿਹੇ, ਤੇ ਉਹਦੇ 'ਚ ਪਾ ਕੇ ਤੇ ਮੈਂ ਮੁੰਡੇ ਦੀ ਐਡਮਿਸ਼ਨ ਕਰਾਉਣ ਵਾਲੀ ਬਣਾ। ਮੁੰਡੇ ਨੂੰ ਵੀ ਬੜੀਆਂ ਗੱਲਾਂ ਸੁਣਨੀਆਂ ਪੈਂਦੀਆਂ ਵਾ।
ਮੇਰੀ ਸੁਣ ਗੱਲ ਵੀ ਖਰਚਾ ਤੇ ਭਾਵੇਂ ਰੋਟੀ ਪਾਣੀ ਤੇ ਭਾਵੇਂ ਇਕੱਠਾ ਹੀ ਆ, ਤੇ ਖਰਚਾ ਮੈਂ ਤੁਹਾਨੂੰ ਅੱਡੋ ਅੱਡ ਦੇਣੀ ਆ ਨਾ, ਓਨਾ ਹੀ ਉਹਨਾਂ ਨੂੰ ਤੇ ਓਨਾ ਹੀ ਤੁਹਾਨੂੰ। ਤੇ ਮੈਂ ਆਪਣੇ ਕੋਲ ਮੈਨੂੰ ਵੀ ਤੇ ਥੋੜੇ ਬਹੁਤੇ ਚਾਹੀਦੇ ਆ, ਮੈਂ ਵੀ ਧੀਆਂ ਵਾਲੀ ਆ।
ਮੰਮੀ ਮੈਨੂੰ ਪਤਾ ਤੁਸੀਂ ਧੀਆਂ ਵਾਲੇ ਜੇ, ਪਰ ਮੇਰਾ ਮੁੰਡਾ ਕਿੱਥੇ ਤੇ ਉਹਦੇ ਹਜੇ ਨਿਆਣੇ ਨਿੱਕੇ ਨਿੱਕੇ ਆ, ਤੇ ਮੈਂ ਹੁਣ ਆਪਣਾ ਮੁੰਡਾ ਪੜਾਉਣਾ ਨਹੀਂ? ਹੁਣ ਉਹ ਵੱਡੀ ਕਲਾਸ 'ਚ ਹੋਇਆ ਤਾਂ ਖਰਚੇ ਵੀ ਉਦਾਂ ਹੀ ਵਧਣ ਡਏ ਆ ਗਾਂਹ ਗਾਂਹ।
ਹਾਏ ਹਾਏ, ਮੇਰੀ ਗੱਲ ਸੁਣ ਹਾਂ, ਜੇ ਹੁਣ ਮੈਂ ਤੈਨੂੰ ਦਵਾਂ ਤਾਂ ਅਗਲੀ ਆਖੂਗੀ ਨਾ ਵੀ ਓਨਾ ਹੀ ਮੰਮੀ ਤੂੰ ਸਾਨੂੰ ਖਰਚਾ ਦੇਣੀ, ਓਨਾ ਹੀ ਇਹਨਾਂ ਨੂੰ ਦੇਣੀ ਆ।
ਤਾਂ ਹੀ ਤੇ ਮੰਮੀ ਮੈਂ ਇੱਥੇ ਆ ਗਈ ਆ। ਮੈਨੂੰ ਚੋਰੀ ਥੋੜੇ ਬਹੁਤੇ ਦੇ ਦੇਂਗੀ ਤੇ ਮੇਰਾ ਵੀ ਪਰਦਾ ਢੱਕਿਆ ਰਹੂਗਾ, ਤੇ ਤੂੰ ਤੇ ਆਪ ਹੀ ਰੌਲਾ ਪਾ ਪਾ ਦੱਸੀ ਜਾਨੀ ਆ।
ਚੱਲ ਜੇ ਮੈਂ ਐਤਕਾਂ ਤੈਨੂੰ ਦੇ ਵੀ ਦਵਾਂਗੀ ਤੇ ਤੈਨੂੰ ਮੈਂ ਸਮਝਾਇਆ ਸੀ ਵੀ ਮੁੰਡਾ ਨਾ ਏਡੇ ਵੱਡੇ ਪੰਗੇ ਲੈ, ਮਾੜੇ ਮੋਟੇ ਸਕੂਲ 'ਚ ਉਹਨੂੰ ਪਾ ਲਾ। ਉਦੋਂ ਤਾਂ ਤੂੰ ਵੀ ਆਂਦੀ ਆ ਵੀ ਮੈਂ ਚੰਗੇ ਵਧੀਆ ਸਕੂਲ 'ਚ ਇਹਨੂੰ ਘਲਾਉਣਾ ਵਾ, ਚੰਗੇ ਵਧੀਆ 'ਚ ਪਾਉਣਾ ਵਾ।
ਤੇ ਫਿਰ ਮੰਮੀ ਕੀ ਕਰਾਂ? ਜਿੱਦਾਂ ਅਸੀਂ ਹੁਣ ਵਾਹੀਆਂ ਜੋਤੀਆਂ ਕਰਨ ਡੇ ਆ, ਉਹਨੂੰ ਵਾਹੀਆਂ ਜੋਤੀਆਂ ਜੋਗਾ ਰੱਖ ਲਾਂ। ਚੰਗੇ ਸਕੂਲੇ ਪੜੂਗਾ, ਸਾਡਾ ਹੀ ਨਾਂ ਹੋਊਗਾ, ਦਾਦੀ ਦਾ ਹੀ ਨਾਂ ਹੋਣਾ ਵਾ।
ਤੇ ਕਿੰਨੇ ਕੁ ਮੈਂ ਕਿਤੇ ਦੇ ਦੂੰਗੀ ਤੈਨੂੰ? 5 ਦੇ ਦੂੰਗੀ, 7000 ਦੇ ਦੂੰਗੀ, ਇਹਦੋਂ ਵੱਧ ਮੈਂ ਤੈਨੂੰ ਕਿੱਥੋਂ ਦੱਸ ਦੇ ਦੇਣੇ ਆ?
ਚੱਲ ਮੰਮੀ ਥੋੜੇ ਬਹੁਤੇ ਦੇ ਹਾਂ, 10 20 ਤੇ ਕਰ ਹਾਂ। ਤੈਨੂੰ ਮੈਨੂੰ ਪਤਾ ਤੇਰੇ ਕੋਲ ਪੈਸੇ ਹੈਗੇ, ਤੂੰ ਬੈਂਕ ਚੋਂ ਕਢਾਉਂਦੀ ਨਹੀਂ ਆਪਣੇ।
ਹਾਏ ਹਾਏ, ਨਹੀਂ ਮੇਰੇ ਕੋਲ ਕਿੱਥੋਂ ਪੈਸੇ ਆਉਂਦੇ ਆ? ਹੈ ਜਾਣ ਕੇ ਕਮਲੀਆਂ ਗੱਲਾਂ ਤੂੰ ਕਰਦੀ ਆ। ਕਈ ਸੱਤੀ ਥਾਈ ਮੈਨੂੰ ਕਿਤੇ ਜਾਣਾ ਪੈਣਾ, ਆਪਣੇ ਭੈਣ ਭਰਾ ਦੇ ਜਾਣਾ ਪੈਂਦਾ ਵਾ।
ਭਾਵੇਂ ਮੰਮੀ ਤੂੰ ਮੇਰੀ ਗੱਲ ਦਾ ਗੁੱਸਾ ਹੀ ਕਰੀ, ਤੂੰ ਰਾਜਵਿੰਦਰ ਨੂੰ ਮੇਰੇ ਤੋਂ ਚੋਰੀ ਚੋਰੀ ਦੇ ਦੇਣੀ, ਉਹਦਾ ਤੂੰ ਸਾਰਦੀ ਆ ਤੇ ਮੇਰਾ ਤੂੰ ਮਾਸਾ ਨੀਗਾ ਸਾਰਦੀ, ਮੇਰਾ ਤੇ ਤੂੰ ਜਲੂਸ ਹੀ ਕੱਢਦੀ ਆ।
ਜਾ ਨੀ, ਤੈਨੂੰ ਤੇ ਐਵੇਂ ਪੁੱਠਾ ਹੀ ਵਹਿਮ ਪੈ ਗਿਆ। ਰਾਜਿੰਦਰ ਨੂੰ ਮੈਂ ਕੀ ਦੇਣ ਡਈ ਆ? ਕੁਛ ਨਹੀਂ ਮੈਂ ਉਹਨਾਂ ਨੂੰ ਦਿੰਦੀ ਤੇਰੇ ਤੋਂ ਇਲਾਵਾ।
ਤੇ ਪੋਤਾ ਹੀ ਤੇਰਾ ਹੀ ਰਹਿਣਾ ਵਾ, ਜੇ ਦੇ ਦੂੰਗੀ, ਮੇਰਾ ਪਰਦਾ ਢੱਕ ਲੂੰਗੀ ਤੇ ਫੇਰ ਕੀ ਆ?
ਉਹ ਪੋਤਾ ਤੇ ਮੇਰਾ ਹੀ ਆ, ਪਰ ਮੈਂ ਤੈਨੂੰ ਪਹਿਲੇ ਦਿਨ ਸਮਝਾਇਆ ਸੀ, ਤੂੰ ਨਹੀਂ ਸਮਝੀ। ਆਪਣੀਆਂ ਜ਼ਿੰਮੇਵਾਰੀਆਂ ਆਪੇ ਚੁੱਕੋ, ਮੇਰੇ ਸਿਰ ਤੇ ਨਾ ਸੁੱਟੋ, ਤੁਹਾਨੂੰ ਮੈਂ ਗੱਲ ਦੱਸਾਂ।
ਮੰਮੀ ਮੈਨੂੰ ਦੋ ਗੱਲਾਂ ਦੱਸ, ਦੇਣੇ ਆ ਕਿ ਨਹੀਂ ਦੇਣੇ?
ਚੱਲ ਆਹ ਕਣਕ ਕੁਣਕ ਮਾਸਾ ਕਿਤੇ ਮੰਡੀ ਜਾ ਲੈਂਦੇ, ਕੋਈ ਮਿਲੇਗਾ ਤੇ ਫੇਰ ਕਿਤੇ ਥੋੜ ਬਹੁਤ ਦੇ ਵੀ ਦਊਂਗੀ। ਓਨਾ ਚਿਰ ਕਰਾਓ ਐਡਮਿਸ਼ਨ ਮੁੰਡੇ ਦੀ ਤੁਸੀਂ।
ਨਹੀਂ ਮੰਮੀ, 20,000 ਤੋਂ ਬਗੈਰ ਨਹੀਂ ਉਹ ਸਰਨਾ। ਤੈਨੂੰ ਪਤਾ ਉੱਥੇ ਲੱਖ 1.5 ਲੱਖ ਰੁਪਈਆ ਵਾ। ਡਲਹੌਜੀ ਪੜ੍ਹਾਈਆਂ ਕਿਤੇ ਸੌਖੀਆਂ ਨਹੀਂ ਹੁੰਦੀਆਂ। ਤਾਂ ਹੀ ਮੈਂ ਮੁੰਡਾ ਆਪਣੇ ਤੋਂ ਦੂਰ ਕੀਤਾ। ਵਿਛੋੜਾ ਝੱਲਣਾ ਕਿੱਡਾ ਔਖਾ, ਤੈਨੂੰ ਵੀ ਪਤਾ ਵਾ।
ਨਹੀਂ, ਆਪਣੇ ਕਿਸੇ ਭੈਣ ਭਰਾ ਨੂੰ ਪੁੱਛ ਲਾ ਹਾਂ, ਇੰਨੇ ਤੇਰੇ ਭੈਣ ਭਰਾ ਵਾ, ਉਹਨਾਂ ਤੈਨੂੰ ਕੋਈ ਵੀ ਦਊਗਾ।
ਆਪਣੀ ਜਾਨ ਤੰਗ ਕਰਕੇ ਤੇ ਮੈਂ ਆਪਣਾ ਮੁੰਡਾ ਪੜਾਉਣ ਡਈ ਆ, ਤੇ ਮਾਤਾ ਤੂੰ ਏਦਾਂ ਦੀਆਂ ਗੱਲਾਂ ਕਰਦੀ ਰਹਿਨੀ। ਤੂੰ ਵੀ ਮੈਨੂੰ ਸਾੜ ਹੀ ਸੜਿਆ ਸੱਚੀ।
ਆਹੋ ਕਿ ਸਾੜ ਛੱਡਿਆ ਤੈਨੂੰ ਮੈਂ ਆਈ ਕਿ ਖਰਚੇ ਤੁਹਾਡੇ ਕਿਤੇ ਪਤਾ ਨਹੀਂ ਮੈਨੂੰ ਲੱਗਣ ਦੇਣ ਡਏ, ਨਾ ਤੁਹਾਡੇ ਕਿਤੇ ਸੂਟ ਬੂਟ ਹੀ ਪਤਾ ਲੱਗਣ ਦਿੰਦੇ ਆ।
ਚੰਗਾ ਮਾਤਾ, ਨਾ ਇੰਨਾ ਉੱਚੀ ਬੋਲ, ਉਹਨੇ ਸੁਣ ਲੈਣਾ ਈ, ਉਹਨੇ ਕਹਿਣਾ ਮਾਤਾ ਕੋਲ ਖਰੇ ਕਿੰਨੇ ਕੁ ਲੈਂਦੀ ਹੋਣੀ ਆ।
ਆਹੋ ਲੈਂਦੀ ਹੋਣੀ ਆ। ਮੈਂ ਨਹੀਂ ਦਿੰਦੀ ਨਾ, ਇਹ ਵਹਿਮ ਛੱਡ ਦੇ ਤੂੰ ਦਿਲ ਦਾ, ਮੈਂ ਨਹੀਂ ਉਹਨੂੰ ਕੋਈ ਤੁੱਕੀ ਕਦੀ ਦਿੱਤੀ।
ਹੋਰ ਹੀ ਪਖੰਡ ਕਰਨ ਡਈ ਆ। ਉਦੋਂ ਆਂਦੀ ਮੈਂ ਮਾੜੇ ਸਕੂਲੇ ਉਹਨੂੰ ਪੜ੍ਹਾ ਹੀ ਨਹੀਂ ਗੀ ਸਕਦੀ। ਤੁਹਾਡੇ ਨਿਆਣੇ ਜਿੱਦਾਂ ਮਰਜ਼ੀ ਪੜ੍ਹਾਓ ਨਾ ਪੜ੍ਹਾਓ, ਮੈਨੂੰ ਦੱਸ ਕਾਹਦਾ ਇਹਦੇ ਵਿੱਚ? ਮੈਨੂੰ ਨੀ ਕੋਈ ਜ਼ਿੰਮੇਵਾਰੀ ਹੈਗੀ। ਉਦੋਂ ਤਾਂ ਤੁਹਾਡੀਆਂ ਆਪਣੀਆਂ ਮਰਜ਼ੀਆਂ ਚੱਲਦੀਆਂ ਵਾ।
ਕੀ ਕਰਨੀ ਰਾਜਿੰਦਰ?
ਚਾਹ ਬਣਾਉਣ ਲੱਗੀ ਸੀ।
ਏਦਾਂ ਕਰ, ਸਾਡੇ ਵਾਸਤੇ ਵੀ ਪਾਣੀ ਪੀ ਪਾ ਲਾ, ਅਸੀਂ ਵੀ ਪੀਣੀ ਆ।
ਕੋਈ ਗੱਲ ਨਹੀਂ, ਮੈਂ ਸਾਰਿਆਂ ਲਈ ਰੱਖੀ ਆ ਚਾਹ। ਮੈਂ ਬਣਾ ਲਿਆਉਂਦੀ, ਤੁਸੀਂ ਬੈਠੋ।
ਕੀ ਗੱਲ ਚੁੱਪ ਕਰਕੇ ਬੈਠੀ ਆ?
ਮੈਨੂੰ ਤਾਂ ਫਿਕਰ ਲੱਗਾ ਅਮਰਤ ਦੀ ਐਡਮਿਸ਼ਨ ਦਾ।
ਕਿਉਂ, ਫਿਕਰ ਨੂੰ ਕੀ ਹੋਇਆ ਐਡਮਿਸ਼ਨ?
ਚੁੱਪ ਕਰ ਜਾਓ। ਹਾਂ।
ਹਾਂ।
ਆਓ ਅੰਦਰ, ਮੈਂ ਤੁਹਾਨੂੰ ਦੱਸਦੀ ਹਾਂ।
ਇੱਥੇ ਦੱਸ ਦੇ ਜੋ ਦੱਸਣਾ।
ਇੱਥੇ ਨਹੀਂ ਦੱਸਣ ਵਾਲੀ ਗੱਲ।
ਤੁਹਾਡਾ ਹੀ ਬੁੜੀਆਂ ਦਾ ਸਰਿਆ ਪਿਆ ਮੈਂ ਹਿਸਾਬ ਨਾਲ। ਗੱਲ ਵਿੱਚੋਂ ਕੱਖ ਨਹੀਂ ਹੋਣੀ। ਹਾਂ ਦੱਸ, ਕੀ ਮੇਰੇ ਕੰਨ 'ਚ ਵਾਲਾ ਪਾਉਣਾ ਤੂੰ ਹੁਣ?
ਮੁੰਡੇ ਦੀ ਐਡਮਿਸ਼ਨ ਕਰਾਉਣੀ ਆ, ਤੁਹਾਨੂੰ ਤੇ ਕੋਈ ਫਿਕਰ ਨਹੀਂ ਹੈਗਾ। ਤੇ
ਤੇ ਕਰਾ ਦਿੰਦੇ ਐਡਮਿਸ਼ਨ, ਐਡਮਿਸ਼ਨ ਨੂੰ ਕੀ ਆ?
ਮੈਨੂੰ ਪਤਾ ਤੁਹਾਡੇ ਕੋਲ ਕੋਈ ਪੈਸਾ ਨਹੀਂ ਹੈਗਾ, ਜਿੰਨੇ ਕੁ ਹੈਗੇ ਨਾ ਉਹਨੇ ਕਿਤੇ ਉਹਦੇ ਨਾਲੋਂ ਵੱਧ ਹੀ ਲੱਗਣੇ ਆ।
ਉਹ ਚੱਲ ਜੇ ਵੱਧ ਲੱਗਣਗੇ ਤਾਂ ਮੰਮੀ ਕੋਲ ਲੈ ਕੇ ਤਾਰ ਦਿੰਦੇ ਆ। ਬੈਂਕ 'ਚ ਹੀ ਤਾਰਨੀ ਹੈ, ਕਿਹੜੀ ਉੱਥੇ ਜਾ ਕੇ ਤਾਰਨੀ ਹੈ?
ਮੈਂ ਤੁਹਾਡੇ ਤੋਂ ਪਹਿਲਾਂ ਮੰਮੀ ਨੂੰ ਪੁੱਛ ਲਿਆ ਵਾ, ਬਥੇਰਾ ਹੱਥ ਪੱਲਾ ਜੋੜਿਆ ਮੰਮੀ ਅੱਗੇ, ਮੰਮੀ ਮਾਸਾ ਨਹੀਂ ਮਜਬੂਰੀ ਸਮਝਦੀ ਹੈਗੀ ਸਾਡੀ।
ਹਾਂ। ਉਹ ਚੱਲ ਕੋਈ ਨਹੀਂ, ਮੈਂ ਮੰਮੀ ਨਾਲ ਆਪੇ ਗੱਲ ਕਰ ਲੂੰਗਾ।
ਮੇਰੇ ਕੋ ਕਿਹੜੇ ਵੱਖਰੇ ਰੱਖੇ ਆ, ਮੈਂ ਕਿਹੜੇ ਅੱਡ ਰੱਖੇ ਆ? ਮੈਂ ਜਿੰਨਾ ਤੁਹਾਨੂੰ ਦਿੰਨੀ ਆ ਓਨਾ ਹੀ ਬੜਾ ਵਾ। ਤੂੰ ਕਿਉਂ ਮੁੰਡਾ ਉੱਥੇ ਸਕੂਲੇ ਪਾਇਆ ਦਾ? ਸਾਡੀਆਂ ਕੋਈ ਰੀਝਾਂ ਨਹੀਂ ਹੈਗੀਆਂ? ਜੇ ਮੈਂ ਮੁੰਡਾ ਪਾ ਲਿਆ ਤੇ ਫਿਰ ਕੀ ਹੋ ਗਿਆ?
ਉਹ ਪਰ ਜਿਹੜੀ ਕਮਾਈ ਜਿੰਨੀ ਵੀ ਹੁੰਦੀ ਆ ਵਾਈ ਜੋਤੀ, ਸਾਰੀ ਮੰਮੀ ਦੇ ਹੱਥ ਤੇ ਰੱਖੀ ਦੀ ਆ। ਅਸੀਂ ਕਿਹੜੇ ਵੱਖਰੇ ਰੱਖਦੇ ਆ? ਜਿੱਥੇ ਲੋੜ ਆ ਅਸੀਂ ਮੰਮੀ ਕੋਲ ਹੀ ਲੈਣੇ ਆ। ਹੁਣ ਜਿਹੜਾ ਮੰਮੀ 5-4000 ਰੁਪਏ ਖਰਚਾ ਦਿੰਦੀ ਆ, ਉਹਦੇ ਨਾਲ ਐਡਮਿਸ਼ਨਾਂ ਥੋੜੀ ਹੋਣੀਆਂ।
ਨਹੀਂ, ਮੰਮੀ ਨੇ ਦਿੰਦੀ ਤੇ ਹੈਗੀ, ਜਦੋਂ ਆ ਫਸਲ ਫੁਸਲ ਹੁੰਦੀ ਆ ਥੋੜੇ ਬਹੁਤੇ ਦੇ ਦਿੰਦੀ ਆ ਨਾ, ਬਾਕੀ ਤੇ ਆਪਣੇ ਕੋਲ ਰੱਖਦੀ, ਆਪਣੇ ਵੀ ਥੋੜੇ ਬਹੁਤੇ ਰੱਖਦੀ ਆ ਵੱਖਰੇ।
ਤੇ ਉਹ ਤੇ ਕਹਿਣ ਕਿ ਉਹਨਾਂ ਪੈਸਿਆਂ ਨਾਲ ਕੀ ਬਣਦਾ ਵਾ। ਕੋਈ ਨਹੀਂ, ਤੂੰ ਨਾ ਚਿੰਤਾ ਕਰ, ਮੈਂ ਆਪੇ ਗੱਲ ਕਰ ਲੂੰਗਾ ਮੰਮੀ ਨਾਲ। ਜੇ ਨਾ ਹੋਊ ਤੇ ਮੈਂ ਆਰਤੀ ਕੋਲ ਲੈ ਕੇ ਸਵੇਰੇ ਐਡਮਿਸ਼ਨ ਕਰਾ ਦੂੰਗਾ ਉਹਦੀ।
ਮੈਨੂੰ ਤਾਂ ਲੱਗਦਾ ਸਾਰਾ ਕੁਝ ਉਹਨਾਂ ਨੂੰ ਦੇਈ ਜਾਂਦੀ, ਸਾਨੂੰ ਕੱਖ ਨਹੀਂ ਦਿੰਦੀ। ਉਹਨਾਂ ਦੇ ਨਹੀਂ ਵੇਖੇ ਵੰਨ ਸਵੰਨੇ ਸੂਟ, ਵੰਨ ਸਵੰਨੀਆਂ ਸੁਰਖੀਆਂ ਪੈਂਦੀਆਂ। ਮੈਂ ਤਾਂ ਸੱਚੀ ਸਾਰੀ ਪੜ੍ਹਾਈ ਤੇ ਪੈਸਾ ਲਾਈ ਜਾਂਦੀ ਆਪਣੇ ਮੁੰਡੇ ਦੀ।
ਉਹ ਜੇ ਯਾਰ ਨਿਆਣਾ ਪੜ੍ਹਾ ਲਿਆ ਨਾ ਤੇ ਸਾਰਾ ਕੁਝ ਵਿੱਚ ਹੀ ਆ ਜਾਣਾ ਵਾ। ਜੇ ਕੱਲ ਨੂੰ ਕਿਤੇ ਕੰਮ ਧੰਦੇ ਲੱਗ ਗਿਆ ਚੰਗੇ ਤੇ ਫਿਰ ਅਸੀਂ ਸੁੱਖ ਲੈਣਾ ਵਾ।
ਪਰ ਹੁਣ ਤੇ ਤੰਗੀ ਝਾਕਣ ਡੇ ਆ ਨਾ, ਕੱਲ ਨੂੰ ਉਹਨੇ ਕੀ ਪਤਾ ਪੁੱਛਣਾ ਕਿ ਨਹੀਂ ਪੁੱਛਣਾ ਹੈਗਾ।
ਉਹਦੇ ਨਾਲ ਕਰਮਾਂ ਦੀਆਂ ਗੱਲਾਂ ਵਾ, ਪੁੱਛਣਾ ਨਾ ਪੁੱਛਣਾ। ਮੁੜ ਕੇ ਮੰਮੀ ਨੇ ਵੀ ਕਹਿਣਾ ਵਾ, ਮੇਰਾ ਪੋਤਾ ਵਾ, ਮੇਰਾ ਪੋਤਾ ਵਾ, ਸਾਡਾ ਤਾਂ ਮੁੜ ਕੇ ਨਾਂ ਹੀ ਲੈਣ ਦੇਣਾ। ਉਦੋਂ ਕਹਿਣਾ ਮੈਂ ਹੀ ਪੁੱਤ ਤੈਨੂੰ ਪੜਾਇਆ, ਤੇਰਾ ਮਾਂ ਪਿਓ ਤਾਂ ਮੰਨਦਾ ਹੀ ਨਹੀਂ।
ਮੰਮੀ ਤੇ ਕਿਤੇ ਲੜਾਈ ਲੜਾਈ ਨੂੰ ਆਵਾਜ਼ਾਂ ਮਾਰਦੀ ਆ। ਮੈਂ ਮਾੜਾ ਜਿਹਾ ਪੁੱਛਿਆ, ਮੈਂ ਸਗੋਂ ਉਹਲੇ ਜਾ ਕੇ ਪੁੱਛਿਆ ਰਾਜਵਿੰਦਰ ਤੋਂ, ਮੈਂ ਕਿਹਾ ਚੱਲ ਇਹਨੂੰ ਨਾ ਪਤਾ ਲੱਗ ਜੇ, ਇਹਨੇ ਕਹਿਣਾ ਮਾਤਾ ਕੋ ਖਰੇ ਕਿੰਨੇ ਕ ਪੈਸੇ ਲਈ ਜਾਂਦੀ ਆ ਇਹ।
ਉਹ ਚੱਲ ਕੋਈ ਨੀ, ਤੂੰ ਨਾ ਚਿੰਤਾ ਕਰ।
ਮੈਂ ਦੇ ਦੂੰ ਇਹ 5-6 ਹਜ਼ਾਰ, 5-6 ਹਜ਼ਾਰ ਨਾਲ ਕੀ ਬਣਨਾ ਵਾ?
ਚੱਲ ਵੇਖ ਲਾਂਗੇ, ਤੂੰ ਚਾਹ ਪਿਆਲ ਮੈਨੂੰ ਘੁੱਟ, ਫਿਰ ਮੈਂ ਕਰਦਾ ਆਰਤੀ ਨਾਲ ਵੀ ਗੱਲ, ਨਾ ਮੰਮੀ ਦਊਗੀ ਫਿਰ ਮੈਂ ਆਰਤੀ ਕੋਲ ਲੈ ਕੇ ਸਵੇਰੇ ਪਾ ਦੂੰਗਾ।
ਤੇ ਆੜ੍ਹਤੀ ਵਾਲਿਆਂ ਨੇ ਵਿਆਜ ਹੀ ਪਾਉਣਾ ਵਾ।
ਉਹ ਹੋਰ ਮਹੀਨੇ ਨੂੰ ਫਸਲ ਆਣੀ, ਕਿੰਨਾ ਕੁ ਵਿਆਜ ਪੈ ਜਾਊਗਾ?
ਹਾਂ, ਤੇ ਮੁੜ ਕੇ ਮੰਮੀ ਨੇ ਹਿਸਾਬ ਨਹੀਂ ਮੰਗਣਾ।
ਤੇ ਮੰਮੀ ਨੂੰ ਦੱਸ ਦੂੰਗਾ ਕਿ ਨਹੀਂ ਪੈਸੇ ਤੇ ਮੈਂ ਮੁੰਡੇ ਦੀ ਐਡਮਿਸ਼ਨ ਨਹੀਂ ਕਰਾਉਣੀ ਹੁਣ।
ਚਾਹ ਰਾਜਵਿੰਦਰ ਧਰੀ ਹੈ ਰਾਜਵਿੰਦਰ ਨੇ ਚਾਹ, ਮੈਂ ਲਿਆਉਂਦੀ।
ਲਾਸਟ ਜਮਾਤ ਵਾ ਉਹਦੀ। ਆਹ ਜਾ ਲਿਆ।
ਬਣ ਗਈ ਚਾਹ?
ਬਾ ਬਣ ਚੱਲੀ ਆ। ਕੀ ਗੱਲ ਹੋਈ ਦੀਦੀ, ਬੜਾ ਮੂੰਹ ਸੁੱਟਿਆ ਵਾ, ਬੜੀ ਟੈਨਸ਼ਨ ਜਿਹੀ ਚ ਲੱਗਣ ਦੇ ਆ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਉਦਾਂ ਹੀ।
ਮੈਨੂੰ ਲੱਗਣ ਦਿਆ ਕੋਈ ਗੱਲ ਹੋਈ ਆ। ਸਵੇਰੇ ਤਾਂ ਤੁਸੀਂ ਚੰਗੇ ਭਲੇ ਸੀ, ਹੁਣ ਪਤਾ ਨਹੀਂ ਤੁਹਾਨੂੰ ਕੀ ਹੋਇਆ ਵਾ।
ਉਦਾਂ ਹੀ ਥੋੜੀ ਬਹੁਤੀ ਟੈਨਸ਼ਨ ਤੇ ਹੋ ਹੀ ਜਾਂਦੀ ਆ। ਕੋਈ ਨੀ, ਮੇਰਾ ਸਿਰ ਦੁਖਣ ਡਿਆ ਵਾ।
ਕਿਤੇ ਮੰਮੀ ਨੇ ਤਾਂ ਨਹੀਂ ਕੁਛ ਕਹਿਤਾ?
ਨਹੀਂ ਨਹੀਂ ਨਹੀਂ, ਮੰਮੀ ਨੇ ਕੁਛ ਨਹੀਂ ਕਿਹਾ ਹੈਗਾ।
ਆਪਣੀ ਮੰਮੀ ਦਾ ਵੀ ਸੁਭਾਅ ਉਦਾਂ ਦਾ, ਮੈਂ ਸ਼ਾਇਦ ਉਹਨਾਂ ਨੇ ਕੋਈ ਵੱਧ ਘੱਟ ਕਹਿਤੀ ਹੋਵੇ।
ਨਹੀਂ, ਮੇਰਾ ਸਿਰ ਜਿਹਾ ਦੁਖਣ ਡਿਆ ਵਾ, ਮੈਂ ਤਾਂ ਹੀ ਕਿਹਾ, ਮੈਂ ਕਿਹਾ ਚਾਹ ਬਣਾ ਦੇ, ਚਲ ਅਸੀਂ ਪੀ ਲੈਂਦੇ ਆ ਫਿਰ।
ਕੋਈ ਗੱਲ ਨਹੀਂ, ਚਾਹ ਤੇ ਬਣ ਗਈ ਹੈ, ਜੇ ਬਾਹਲਾ ਦੁਖਦਾ ਤੇ ਉੱਥੇ ਪਈ ਆ ਸਿਰ ਪੀੜ ਦੀ ਗੋਲੀ, ਖਾ ਲਓ।
ਕੋਈ ਨਹੀਂ, ਖਾ ਲੈਣੀ।
ਚਾਹ ਮੈਂ ਲਿਆਉਂਦੀ ਬਸ, ਦੁੱਧ ਪਾਉਣ ਵਾਲਾ ਵਿੱਚ ਬਸ। ਹੈ ਮੈਨੂੰ ਲੱਗਦਾ ਕੋਈ ਟੈਨਸ਼ਨ ਦੀਦੀ ਨੇ, ਪਰ ਦੱਸਿਆ ਨਹੀਂ ਦੀਦੀ ਨੇ ਕੀ ਗੱਲ ਵਾ। ਮੰਮੀ ਨੇ ਕੁਛ ਕਿਹਾ ਹੋਣਾ, ਮੰਮੀ ਸਾਡੇ ਦਾ ਸੁਭਾਅ ਵੀ ਇਦਾਂ ਦਾ ਹੀ ਆ ਥੋੜਾ ਜਿਹਾ।
ਰਾਜਵਿੰਦਰ, ਚਾਹ ਬਣ ਗਈ ਆ?
ਬਣ ਚੱਲੀ ਬਸ ਮੰਮੀ।
ਮਾਸਾ ਨਾ ਸਵਾਦ ਦੀ ਬਣਾਈ, ਸੁੰਡ ਸੰਡ ਪਾ ਕੇ, ਚੰਗਾ।
ਕੋਈ ਗੱਲ ਨਹੀਂ, ਸਵਾਦ ਦੀ ਬਣਾਉਂਗੀ।
ਤੈਨੂੰ ਪਤਾ ਗਲੇ ਜੇ ਪਏ ਆ, ਜੇ ਠੰਡ ਹੋ ਗਈ, ਗਲੇ ਗੁਲੇ ਬੜੇ ਖਰਾਬ ਹੋਏ ਆ।
ਕੋਈ ਗੱਲ ਨਹੀਂ, ਬੈਠੋ ਤੁਸੀਂ, ਮੈਂ ਲਿਆਉਣੀ ਆ ਚਾਹ।
ਚੱਲ ਠੀਕ ਆ, ਲੈ ਆ ਚੰਗਾ।
ਲਿਆਉਣੀ ਲਿਆਉਣੀ। ਸਾਰਾ ਟੱਬਰ ਵਾਰੀ ਵਾਰੀ ਚਾਹ ਦੇ ਪੁੱਛਣ ਆਈ ਜਾਂਦਾ ਵਾ, ਚਾਹ ਬਣ ਗਈ, ਚਾਹ ਬਣ ਗਈ। ਤਾਂ ਜਦੋਂ ਬਣ ਗਈ ਤੁਹਾਡੇ ਅੱਗੇ ਆ ਹੀ ਜਾਣੀ ਆ। ਸਵਾਦ ਦੀ ਬਣਾਈ, ਅੱਗੇ ਭਲਾ ਸਵਾਦ ਦੀ ਨਹੀਂ ਬਣਾਉਂਦੀ। ਹੁਣ ਮੰਮੀ ਨੂੰ ਤਾਂ ਮਸਕੇ ਮਾੜੇ ਮੋਟੇ ਤਾਂ ਲਾਉਣੇ ਹੀ ਪੈਣੇ ਆ। ਆ ਲਓ ਦੀਦੀ, ਚਾਹ ਪੀ ਲਓ।
ਆ ਲੈ ਬਹੁਤਾ ਵਧੀਆ ਕਿਵੇਂ ਕੀਤੀ ਆ ਤੂੰ। ਓਹੋ।
ਪੀ ਲਓ। ਤੁਸੀਂ ਖਾਧੀ ਨਹੀਂ ਦਵਾਈ?
ਨਹੀਂ, ਮੈਂ ਚਾਹ ਨਹੀਂ ਹੋਣਾ ਠੀਕ।
ਠੀਕ ਆ, ਮੈਂ ਮੰਮੀ ਨੂੰ ਦੇਵਾਂ ਚਾਹ।
ਕੀ ਹੋਇਆ ਤੈਨੂੰ?
ਕੁਛ ਵੀ ਨਹੀਂ ਹੋਇਆ।
ਦਵਾਈ ਕਾਹਦੀ ਖਾਣੀ ਹੈ?
ਬਸ ਉਹ ਮੈਂ ਉਹਨੂੰ ਕਹਿਣੀ ਸਿਰ ਦੁਖਣ ਵੀ ਡਿਆ ਵਾ ਮੇਰਾ।
ਅੱਛਾ।
ਪਰੇਸ਼ਾਨੀ ਤੁਹਾਨੂੰ ਪਤਾ ਸਿਰ ਹੀ ਦੁਖਦਾ ਹੁੰਦਾ ਵਾ।
ਉਹ ਨਾ ਚਿੰਤਾ ਨਾ ਕਰ ਤੂੰ, ਕੋਈ ਗੱਲ ਨੀ, ਚਾਹ ਪੀ ਹੋਵੇ ਨਾ ਕਹਿਣ ਤੂੰ।
ਚਿੰਤਾ ਮੈਨੂੰ ਉਦਾਂ ਨਹੀਂ ਆ, ਮੰਮੀ ਨੇ ਜਵਾਬ ਦੇ ਕੇ ਚਿੰਤਾ ਲਾਈ ਆ।
ਉਹ ਕੋਈ ਗੱਲ ਨਹੀਂ।
ਘਰ 'ਚ ਰਹਿਨੀ ਆ, ਦੱਸ ਜੇ ਤੇਰੇ ਕੋਲ ਨਹੀਂ ਲੈਣੇ ਤੇ ਕਿਹਦੇ ਕੋਲ ਲੈਣੇ ਆ? ਮਾਤਾ ਮੱਥੇ ਤੇ ਅੱਖਾਂ ਰੱਖਦੀ ਆ।
ਆ ਲਓ ਮੈਂ ਚਾਹ।
ਬੜੀ ਦੇਰ ਬਾਅਦ ਚਾਹ।
ਹਜੇ ਮੈਂ ਬਣਾ ਕੇ ਹਟੀ ਸੀ।
ਤੂੰ ਵੀ ਲੈ ਆਉਣੀ ਆਪਣੀ।
ਮੈਂ ਪੀਣੀ, ਮੈਂ ਥੋੜੀ ਠੰਡੀ ਹੁੰਦੀ ਫਿਰ ਪੀ ਲੈਂਦੀ ਆ। ਤੇ ਮੇਰੀ ਗੱਲ ਸੁਣੋ ਮੰਮੀ, ਦੀਦੀ ਕੀ ਤੁਹਾਡੇ ਨਾਲ ਗੱਲ ਕਰਦੀ ਸੀ?
ਅੱਛਾ। ਨਹੀਂ, ਕੋਈ ਵੀ ਨਹੀਂ ਗੱਲ ਕਰਨ ਡਈ ਉਹ।
ਉਹਦਾ ਮੂੰਹ ਬੜਾ ਉਤਰਿਆ ਉਤਰਿਆ ਜਿਹਾ ਲੱਗਣ ਡਿਆ, ਮੈਂ ਸ਼ਾਇਦ ਤੁਸੀਂ ਕੁਛ ਕਿਹਾ ਵਾ।
ਨਹੀਂ, ਮੈਂ ਤੇ ਨੀ ਗਾ ਉਹਨੂੰ ਕੁਛ ਵੀ ਕਿਹਾ।
ਅੱਛਾ ਅੱਛਾ। ਤੇ ਮੇਰੀ ਗੱਲ ਸੁਣੋ ਹਾਂ, ਮੈਂ ਨਾ ਗਰਮੀਆਂ ਵਾਲੇ ਸੂਟ ਲਿਆਉਣੇ, ਏਦਾਂ ਕਰੋ ਮੈਨੂੰ ਥੋੜੇ ਜਿਹੇ ਪੈਸੇ ਦਿਓ ਹਾਂ।
ਹਾਂ। ਚੁੱਪ ਕਰ ਜਾ, ਹੌਲੀ ਗੱਲ ਕਰ।
ਕਿਉਂ?
ਥੋੜੇ ਜਿਹੇ ਹੈਗੇ ਆ ਮੇਰੇ ਕੋਲ, ਦੇ ਦਾਂਗੀ ਤੈਨੂੰ ਮੈਂ, ਇਹਨੂੰ ਨਾ ਪਤਾ ਲੱਗੇ।
ਨਹੀਂ, ਉਹਨੂੰ ਤਾਂ ਨਹੀਂ ਮੈਂ ਦੱਸਦੀ, ਮੈਂ ਕਹੂੰਗੀ ਮੇਰੇ ਕੋਲ ਹੈਗੇ ਤੇ ਮੈਂ ਲੈ ਆਈ ਆ। ਤੁਹਾਨੂੰ ਪਤਾ ਹੁਣ ਗਰਮੀ ਆਉਂਦੀ ਤੇ ਹੁਣ ਮੇਰੇ ਕੋਲ ਗਰਮੀਆਂ ਵਾਲਾ ਕੋਈ ਸੂਟ ਵੀ ਨਹੀਂ ਚੱਜਦਾ ਹੈਗਾ, ਕਿਤੇ ਆਉਣਾ ਜਾਣਾ ਹੀ ਪੈਂਦਾ ਵਾ।
ਕੋਈ 2000 ਰੁਪਈਆ ਤੈਨੂੰ ਦੇ ਦਾਂਗੀ ਤੇ ਕੁਛ ਤੇਰੇ ਕੋਲ ਹੋਣੇ ਹੀ ਆ।
ਦੋ ਕੀ, ਤੁਸੀਂ ਥੋੜੇ ਜ਼ਿਆਦਾ ਦੇ ਦਿਓ, ਮੈਂ ਫਤਿਹ ਦੇ ਵੀ ਲੈ ਆਉਂਗੀ।
ਮੇਰੀ ਗੱਲ ਸੁਣ, ਜਦੋਂ ਹੁਣ ਮੈਂ ਤੁਹਾਨੂੰ ਖਰਚਾ ਅੱਧੋ ਅੱਧ ਦੇ ਦੋਵਾਂ ਜਣੀਆਂ ਨੂੰ ਦੇ ਦਿੰਨੀ ਆ, ਤੇ ਫੇਰ ਹੁਣ ਮੇਰੇ ਕੋਲ ਪੈਸੇ ਦੱਸ ਤੂੰ ਕਿੱਥੋਂ ਆਉਣੇ ਹੁੰਦੇ ਆ? ਮੈਂ ਨਹੀਂ ਆਪਣੇ ਕੋਲ ਥੋੜ ਬਹੁਤ ਰੱਖਣਾ ਹੁੰਦਾ। ਮੈਂ ਵੀ ਇਸ ਨੂੰ ਧੀ ਵਾਲੀ ਆ, ਦੋਹਤਾ ਵਾ ਮੇਰਾ, ਦੋਹਤੀ ਆ ਮੇਰੀ।
ਚਲੋ ਫਿਰ ਕੀ ਆ, ਦੋ ਤਾਂ ਦੋ ਹੀ ਆ, ਤੁਸੀਂ ਉਹਨਾਂ ਨੂੰ ਵੀ ਦੋ ਜੋ ਦੇਣਾ ਲੈਣਾ ਵਾ, ਪਰ ਸਾਨੂੰ ਵੀ ਤਾਂ ਥੋੜਾ ਬਹੁਤਾ ਦੇ ਦਿਆ ਕਰੋ ਨਾ।
ਮੇਰੀ ਗੱਲ ਸੁਣ ਨੀ ਭੈਣ ਭਰਾਈ ਵੀ ਮੈਂ ਜਾਣਾ ਆਉਣਾ ਹੁੰਦਾ ਵਾ, ਕਿਤੇ ਦਵਾਈ ਦਾਰੂ ਵੀ ਲੈਣਾ ਹੁੰਦਾ ਵਾ। ਮੇਰੇ ਕੋਲ ਜਿਹੜੇ ਹੁੰਦੇ ਥੋੜੇ ਬਹੁਤੇ, ਉਹ ਬੜੇ ਰੜਕਣ ਡਏ ਆ ਤੁਹਾਨੂੰ ਕਿਤੇ।
ਤੇ ਲੈ ਮੰਮੀ, ਤੁਹਾਡੇ ਕੋਈ ਪੁੱਛਦੇ ਹੁੰਦੇ, ਹੁਣ ਤੁਹਾਡੇ ਕੋਲ ਸਾਰਾ ਹਿੱਸਾ ਠੇਕਾ ਸਭ ਤੁਹਾਡੇ ਕੋਲ ਹੀ ਆ ਹੁਣ।
ਤੇ ਤੁਹਾਨੂੰ ਵੀ ਤੇ ਮੈਂ ਦੇਨੀ ਆ, ਮੇਰੇ ਕੋਲ ਤੇ ਮੇਰਾ ਹੀ ਹਿੱਸਾ ਆ ਜਿਹੜਾ ਮੈਂ ਹੀ ਲਿਆ ਵਾ।
ਤੇ ਫੇਰ ਕੀ ਆ ਮੰਮੀ, ਥੋੜਾ ਬਹੁਤਾ ਦੇ ਦਿਆ ਕਰੋ ਹੁਣ, ਓਨੇ ਨਾਲ ਸਾਡਾ ਨਹੀਂ ਸਰਦਾ। ਹੁਣ ਸਾਡੇ ਨਿਆਣੇ ਵੀ ਨਿੱਕੇ ਨਿੱਕੇ, ਤੁਹਾਨੂੰ ਪਤਾ ਵਾ, ਛੱਤੀ ਥਾਈਂ ਅਸੀਂ ਵੀ ਆਉਣਾ ਜਾਣਾ ਹੁੰਦਾ, ਤੇ ਹੁਣ ਓਨੇ ਕੁ ਪੈਸਿਆਂ ਨਾਲ ਸਾਡਾ ਨਹੀਂ ਸਰਦਾ ਕਿ।
ਹਾਏ ਹਾਏ, ਨੀ ਨਿਆਣੇ ਆ ਤੁਹਾਡੇ ਤੇ ਕਮਾਈਆਂ ਕਰੋ ਤੇ ਨਿਆਣੇ ਪਾਲੋ ਆਪਣੇ, ਜੋ ਮਰਜ਼ੀ ਕਰੋ, ਮੈਂ ਤੁਹਾਨੂੰ ਕੀ ਕਹਿਣ ਡਈ ਆ।
ਚਲੋ ਮੰਮੀ ਛੱਡੋ ਗੱਲ ਨੂੰ, ਤੁਸੀਂ ਤਾਂ ਐਵੇਂ ਗਰਮ ਹੋਈ ਜਾਂਦੇ ਆ। ਏਦਾਂ ਕਰੋ ਫਿਰ 2000 ਤੇ ਥੋੜਾ ਹੀ ਆ, ਥੋੜੇ ਜਿਹੇ ਹੋਰ ਕਰ ਦਿਓ ਹਾਂ। ਚਲ ਜ਼ਿਆਦਾ ਨਹੀਂ, 4000 ਰੁਪਈਆ ਤੇ ਦੇ ਦਿਓ, ਫਿਰ ਮੈਂ ਸੂਟ ਲੈ ਆਉਂਗੀ ਦੋ ਤਿੰਨ।
4000 ਨਹੀਂ ਮਿਲਣਾ ਰੁਪਈਆ, ਮੈਂ 3000 ਤੈਨੂੰ ਦੇਣੀ ਆ, ਉਹ ਪਰ ਦੂਜੀ ਨੂੰ ਨਾ ਪਤਾ ਲੱਗ ਜੇ।
ਨਹੀਂ, ਉਹਨੂੰ ਤਾਂ ਨਹੀਂ ਮੈਂ ਦੱਸਦੀ, ਚਲ ਤਿੰਨ ਹੀ ਦੇ ਦਿਓ, ਕੋਈ ਗੱਲ ਨਹੀਂ, 1000 1500 ਮੇਰੇ ਕੋਲ ਪਿਆ ਹੋਣਾ, ਮੈਂ ਲੈ ਆਉਂਗੀ। ਤੁਹਾਨੂੰ ਪਤਾ ਅੱਜ ਕੱਲ੍ਹ ਸਸਤੇ ਸੂਟ ਤੇ ਉੱਦਾਂ ਨਹੀਂ ਚੱਜਦੇ ਹੁੰਦੇ, ਤੇ ਫਿਰ ਕੱਪੜਾ ਲੈਣ ਜਾਓ ਥੋੜੇ ਬਹੁਤੇ ਮਹਿੰਗਾ ਹੀ ਲੈ ਲੂੰਗੀ ਤੇ ਥੋੜਾ ਵਧੀਆ ਹੁੰਦਾ ਫਿਰ।
ਆਹੋ, ਤਾਂ ਹੀ ਤੇ ਮੈਂ ਆਖਣ ਡਈ ਵੀ ਹੁਣ ਗੁੰਮ ਹੋ ਜਾ, ਚੁੱਪ ਹੋ ਜਾ, ਵੀ ਵੱਡੀ ਨੂੰ ਨਾ ਪਤਾ ਲੱਗ ਜੇ।
ਨਹੀਂ, ਫਿਰ ਮੈਂ ਉਹਨਾਂ ਨੂੰ ਦੱਸਣਾ ਹੀ ਨਹੀਂ ਕਿ ਮੈਂ ਕਹਿਣਾ ਮੇਰੇ ਕੋਲ ਪਏ ਸੀ ਤੇ ਮੈਂ ਲੈ ਆਈ ਆ।
ਚੱਲ ਕੋਈ ਨਹੀਂ, ਦੇ ਦਾਂਗੀ ਜਦੋਂ ਜਾਵੇਂਗੀ ਨਾ ਤੇ ਉਦੋਂ ਮੈਂ ਤੈਨੂੰ ਦੇ ਦੇਣੀ, ਪਰਦੇ ਜੇ ਨਾ ਚੁੱਪ ਕਰਕੇ।
ਚਲ ਠੀਕ ਆ, ਫਿਰ ਮੈਂ ਜਾਣਾ ਵਾ ਤੇ ਫਿਰ ਮੈਨੂੰ ਫੜਾ ਦਿਓ ਤੇ ਤੁਸੀਂ ਪੀ ਲਓ ਚਾਹ, ਮੈਂ ਵੀ ਚਾਹ ਪੀ ਲਾਂ।
ਆਹੋ, ਕੋਈ ਨਹੀਂ, ਮੈਂ ਤੈਨੂੰ ਫੜਾ ਦਾਂਗੀ, ਫਿਕਰ ਨਾ ਕਰ ਤੂੰ।
ਠੀਕ ਆ।
ਕੀ ਕਰੀਏ ਹੁਣ ਫਿਰ, ਕਿਸੇ ਨਾ ਕਿਸੇ ਨਾਲ ਤੇ ਬਣਾ ਕੇ ਰੱਖਣੀ ਪੈਣੀ ਆ। ਹੁਣ ਇਹਨਾਂ ਨਾਲ ਬਣਾ ਕੇ ਰੱਖਾਂਗੀ ਤੇ ਤਾਂ ਹੀ ਆ, ਮੈਨੂੰ ਵੀ ਤੇ ਪੈਸਾ ਧੇਲਾ ਚਾਹੀਦਾ ਹੀ ਆ। ਹੋਰ ਮੈਂ ਏਡੀ ਤੇ ਕਿਤੇ ਹੈ ਹੀ ਨਹੀਂ ਵੀ ਜਿਹੜੀ ਸਾਰਾ ਕੁਝ ਇਹਨਾਂ ਦੇ ਹੱਥ ਤੇ ਰੱਖ ਦੇਣ ਲੱਗੀ ਆ। ਕਰੋ ਤੇ ਖਾਓ। ਆਹ।